ਪਟਾਕੇ ਚੱਲਣ ਲੱਗੇ ਆ ਇੱਥੇ ਹੁਣ। ਸਪੈਸ਼ਲੀ ਇਹਨੂੰ ਕਹਿ ਕੇ ਹਟੇ ਆਂ ਅਸੀਂ ਵੀ World Cup ਜਿੱਤ ਗਏ, ਵੀ ਪਟਾਕੇ ਚਲਾਓ ਤੁਸੀਂ ਹੁਣ। ਹੁਣ ਪਟਾਕੇ ਚਲਾਉਣ ਲੱਗੇ ਆ ਸਾਡੇ ਫਰਮਾਇਸ਼ ਤੇ। Oh my God, so beautiful ਯਾਰ। ਘੱਟੋ ਘੱਟ ਨਹੀਂ ਤਾਂ 5-10 ਹਜ਼ਾਰ ਯੂਰੋ ਦੀ ਗੇਮ ਆ ਬਾਈ ਇਹ, ਜਿਹੜਾ ਇੰਨਾ ਟਾਈਮ ਪਟਾਕੇ ਚੱਲ ਰਹੇ। ਆਹ ਦੇਖੋ ਇੱਧਰ ਕਿੰਨਾ ਇਕੱਠ ਹੈ। ਹੁਣ ਪਟਾਕਾ ਚੱਲੂਗਾ। ਲੋਕ ਪੈ ਕੇ ਦੇਖ ਰਹੇ ਥੱਲੇ, ਥੱਲੇ ਪਏ ਆ। ਆਹ ਘੰਟਾ ਹੋ ਗਿਆ ਚੱਲਦੇ ਨੂੰ, ਅੱਧਾ ਘੰਟਾ ਪੂਰਾ, ਤੇ ਲੋਕ ਉਦਾਂ ਹੀ ਖੜੇ ਆ ਥੱਲੇ। ਹਰੇਕ ਸਾਲ 9 ਜੁਲਾਈ ਨੂੰ ਪਟਾਕੇ ਚੱਲਦੇ ਆ, ਹਰੇਕ ਸਾਲ, ਜਿਹੜਾ ਮਰਜ਼ੀ ਦਿਨ ਹੋਵੇ, ਬਸ 9 ਜੁਲਾਈ ਹੈ, ਇਹਨਾਂ ਦਾ ਫਿਕਸ ਦਿਨ ਹੈ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ। ਨਵੇਂ ਦਿਨ ਦੀ ਸ਼ੁਰੂਆਤ ਕਰਤੀ ਆਪਾਂ ਨੇ। ਇਹ ਜੋਬਨ ਵੀ ਮੇਰੇ ਨਾਲੇ ਉੱਠਿਆ ਹੁੰਦਾ, ਜਦੋਂ ਮੈਂ ਉੱਠਦਾ ਨਾਲੇ ਉੱਠ ਖੜਦਾ ਇਹ ਵੀ। ਘੁਗੜੀ ਮੁਗੜੀ ਜੀ ਮੇਰੀ। ਡੇਲੀ ਦੀ ਰੂਟੀਨ ਦੀ ਤਰ੍ਹਾਂ ਆਪਾਂ ਜਾਣਾ ਪਹਿਲਾਂ ਸੈਰ ਨੂੰ, ਸੈਰ ਤੋਂ ਫਿਰ ਆ ਕੇ ਆਪਾਂ ਪੀਂਦੇ ਹਾਂ ਚਾਹ ਪਾਣੀ, ਕਿਉਂਕਿ ਮੈਂ ਜਦੋਂ ਉੱਠਦਾ ਸਭ ਤੋਂ ਪਹਿਲਾਂ ਸੈਰ ਕਰਕੇ ਆਉਣਾ, ਉਹ ਤੋਂ ਬਾਅਦ ਆ ਕੇ ਜੇ ਮੂਡ ਬਣੇ ਚਾਹ ਪੀ ਲੈਣਾ, ਨਹੀਂ ਮੈਂ ਚਾਹ ਸਕਿੱਪ ਕਰ ਦੇਣਾ। ਚਾਹ ਨਹੀਂ ਮੈਂ ਹੁਣ ਪੀਂਦਾ, ਬਹੁਤ ਟਾਈਮ ਹੋ ਗਿਆ, ਚਾਹ ਹੁਣ ਬੋਨੋ ਨਹੀਂ ਲੱਗਦੀ, ਹਨਾ?
ਮੈਨੂੰ ਤਾਂ ਬੋਨੋ ਲੱਗਦੀ ਆ।
ਹਾਂ, ਇਹਨੂੰ ਤਾਂ ਬੋਨੋ ਲੱਗਦੀ ਆ ਬਾਈ, ਇਹ ਤਾਂ ਕੌਰਨਫਲੈਕਸ ਪਾ ਕੇ ਪੀਂਦਾ ਹੈ ਨਾ, ਇਹ ਤਾਂ ਕੌਰਨਫਲੈਕਸ ਪਾ ਕੇ ਪੀਂਦਾ। ਅਜੇ ਨੀਂਦ ਨਹੀਂ ਉਤਰੀ ਸਾਡੇ ਭਾਈ ਜੋਬਨਦੀਪ ਦੀ, ਅਜੇ ਥੋੜਾ ਸੁਸਤੀ 'ਚ ਫਿਰਦਾ ਹੈ, ਅਜੇ ਮੂੰਹ ਨੂੰ ਪਾਣੀ ਵੀ ਨਹੀਂ ਲਾਇਆ ਇਹਨੇ, ਹਨਾ? ਦੰਦ ਦਿਖਾ ਦੇ ਆਪਣੇ, ਐਂ ਕਰਕੇ।
ਸਾਰੇ ਦੰਦ ਹੀ ਟੁੱਟ ਗਏ।
ਸਾਰੇ ਤੇਰੇ ਥੋੜਾ ਟੁੱਟੇ, ਦੀਦੀ ਦੇ ਟੁੱਟਣ ਲੱਗੇ ਆ। ਤੇਰੇ ਤਾਂ ਪੁੱਤ ਟੁੱਟੂਗੇ ਜਦ 7 ਆਨੀ ਦਾ ਹੋਊਗਾ ਤੂੰ। ਹਲੇ ਤਾਂ ਤੂੰ 3 ਆਨੀ ਦਾ ਹੈ। 3 ਆਨੀ ਕਿੰਨੇ mesi ਦਾ? 3 anni 5 mesi ਦਾ।
ਨਹੀਂ, 3 ਸਾਲ।
3 ਸਾਲ 5 ਮਹੀਨਿਆਂ ਦਾ ਹਜੇ ਇਹ।
ਬੱਚਾ।
ਅੱਛਾ। ਰਾਤ ਪਿੰਡ ਦਾ ਮੇਲਾ ਦੇਖ ਕੇ ਆਏ ਤੇ ਬੱਚਿਆਂ ਨੇ ਬੂਟ ਇੱਥੇ ਹੀ ਖੋਲ੍ਹ ਤੇ ਸਾਰੇ, ਇੱਦਾਂ ਖੰਡਾਰਾ ਖੰਡਾਇਆ ਪਿਆ। ਹੁਣ ਆਪਾਂ ਦੂਏ ਪਾਉਣੇ ਬੂਟ ਟਰੈਕਿੰਗ ਵਾਲੇ। ਉਹ ਸੱਚ ਬਾਹਰ ਪਏ ਉੱਧਰ ਬਾਲਕੋਨੀ 'ਚ, ਸੌਰੀ, ਬਾਲਕੋਨੀ 'ਚ ਪਏ ਆ। ਆਹ ਪਏ ਆ, ਇਹ ਗਿੱਲੇ ਬਹੁਤ ਹੋ ਗਏ ਤੇ ਯਾਰ, ਇਹ ਤਾਂ ਕਰਕੇ ਨਾ ਮੈਂ ਧੁੱਪੇ ਰੱਖ ਤੇ ਤੇ ਹੁਣ ਸੁੱਕ ਗਏ ਐਨ ਸਹੀ ਹੈ। ਪਾਣੀ ਪੈ ਗਿਆ ਸੀ ਨਾ ਵਿੱਚ।
ਤੇ ਸੂਰਜ ਦੇਵਤਾ ਵੀ ਐਨ ਸਿਰੇ ਤੇ ਖੜ੍ਹੇ ਐਨ ਅੱਜ ਤਾਂ। ਅੱਜ ਟੈਂਪਰੇਚਰ ਦੱਸਿਆ ਹੋਇਆ 34 ਡਿਗਰੀ Italy ਦੇ ਵਿੱਚ, 33 ਤੋਂ 34 ਡਿਗਰੀ। ਦੇਖਦੇ ਆ ਬਾਕੀ ਕਿਵੇਂ ਦਾ ਰਹਿੰਦਾ ਅੱਜ ਦਾ ਦਿਨ। ਆਪਾਂ ਬਾਹਰ ਸੈਰ ਕਰਨ ਚੱਲੇ ਹਾਂ ਹੁਣ, ਤੇ ਸਵੇਰੇ ਸਵੇਰੇ ਹੀ ਬਹੁਤ ਜ਼ਿਆਦਾ ਧੁੱਪ ਚੜ੍ਹ ਗਈ ਅੱਜ। ਜਦੋਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ, ਗਰਮੀ ਬਹੁਤ ਦੱਸੀ ਹੋਈ ਅੱਜ ਆਹ 3-4 ਦਿਨ। ਤੇ ਸਵੇਰ ਦੇ ਮੈਂ ਨਾ ਤਕਰੀਬਨ 8, 8:15 ਹੋਏ ਆ ਹਜੇ, ਧੁੱਪ ਚੁੱਭਣ ਵੀ ਲੱਗ ਗਈ। ਤੇ ਹੁਣ ਦੇ ਕੇ ਉਰੇ ਦੋ ਚਾਰ ਗੇੜੇ ਪਾਰਕ ਦੇ ਵਿੱਚ, ਤੇ ਤੁਹਾਨੂੰ ਦਿਖਾਉਂਦੇ ਉਹਨਾਂ ਨੇ ਘਾਹ ਘੂਹ ਕੱਟਤਾ ਉਹਨਾਂ ਨੇ ਬਿਲਕੁਲ। ਕੱਲ੍ਹ ਰਾਤ ਵੀ ਗਏ ਸੀ ਜਦੋਂ ਮੇਲਾ ਸੀ, ਪਰ ਹਨੇਰੇ 'ਚ ਕੋਈ ਦਿਖਦਾ ਨਹੀਂ ਸੀ ਰਾਤ। ਤੇ ਹੁਣ ਜੋ ਆ ਕੇ ਸਵਾਰ ਕੇ ਦੇਖਾਂਗੇ। ਹਾਂ, ਹੁਣ ਸਵੇਰੇ ਸਵੇਰੇ ਸਾਰਾ ਪਿਆਸਾ ਖਾਲੀ ਪਿਆ ਨਾ, ਸ਼ਾਮ ਨੂੰ ਆਏ ਉਰੇ 8-9 ਵਜੇ ਸਾਰਾ ਭਰਿਆ ਪਿਆ ਹੁੰਦਾ ਇਹ ਫੁੱਲ ਐਨ, ਕਿਉਂਕਿ ਲੋਕ ਨਿਕਲਦੇ ਸ਼ਾਮ ਨੂੰ ਜ਼ਿਆਦਾ। ਕੱਲ੍ਹ ਸ਼ਾਮੀਂ ਪੂਰਾ ਭਰਿਆ ਪਿਆ ਸੀ ਫੁੱਲ ਇਹ। ਪਾਰਕ ਆ ਗਈ ਆਪਣੀ ਸਾਹਮਣੇ ਬਿਲਕੁਲ। ਆਹ ਦੇਖੋ, ਘਾਹ ਕੱਲ੍ਹ ਕੱਟ ਕੇ ਸਾਰਾ ਆਹ ਵਧੀਆ ਐਨ ਲੈਵਲ ਜਿਹਾ ਕਰਤਾ, ਤਾਂ ਵਧੀਆ ਲੱਗਦਾ। ਬੋਲਗਰੇ ਵਾਲੇ ਦੀ ਇੱਕ ਸਿਫਤ ਆ, ਘਾਹ ਬਹੁਤ ਛੇਤੀ ਕੱਟਦੇ ਆ। ਕੱਲ੍ਹ ਅਸੀਂ ਕਿਤੇ ਸਰਿਆਤੇ ਗਏ ਸੀ, ਨਹਿਰ ਜਿਹੀ ਲੰਘਦੀ ਸੀ, ਪਾਰਕ ਸੀ ਉੱਥੇ, ਐਡਾ ਐਡਾ ਘਾਹ ਮਾਰ ਕੇ ਅਸੀਂ ਤਾਂ ਮਿੰਟੋ ਮਿੰਟੀ ਭੱਜੇ ਉੱਥੇ ਤੋਂ, ਮੱਛਰ ਬੁਰੇ ਹਾਲ ਉੱਥੇ। ਤੇ ਹੁਣ ਇੱਥੇ ਦਿੰਨੇ ਦੋ ਘੜੀ ਗੇੜੇ, ਮਾੜਾ ਮੋਟਾ ਭੱਜਦੇ, ਐਕਸਰਸਾਈਜ਼ ਕਰਦੇ ਆ, ਕਿਉਂਕਿ ਜਿੰਮ ਤਾਂ ਨਹੀਂ ਹੋਣੀ, ਕਿਉਂਕਿ ਮੋਢਾ ਦੁਖਦਾ ਆਪਣਾ, ਮੋਢਾ ਦੁਖਣ ਲੱਗ, ਜਦੋਂ ਮੈਂ ਜਿੰਮ ਕਰ ਲੈਂਦਾ ਮੋਢਾ ਦੁਖਣ ਲੱਗ ਜਾਂਦਾ ਜਦੇ। ਇਸ ਕਰਕੇ ਸਿਰਫ ਰਨਿੰਗ ਓਨਲੀ ਤੇ ਐਕਸਰਸਾਈਜ਼ ਬਸ। ਹਾਂ, ਜਾਂ ਸ਼ਾਮਾਂ ਚ ਆਉਂਦੇ ਆ, ਘੈਂਟ ਲੱਗਦਾ ਪੂਰਾ ਐਨ। ਲੋ ਵੀ, ਅੱਜ ਦਾ ਵਰਕਆਊਟ ਆਪਾਂ ਨੇ ਕਰਤਾ ਕੰਪਲੀਟ। ਤਕਰੀਬਨ ਅੱਜ ਟਾਈਮ ਥੋੜ੍ਹਾ ਜ਼ਿਆਦਾ ਲੱਗ ਗਿਆ ਮੈਨੂੰ, ਅੱਜ 1.5 ਘੰਟਾ ਲੱਗ ਗਿਆ। ਅੱਗੇ ਮੈਂ ਲਾਉਂਦਾ ਹੁੰਦਾ ਘੰਟਾ ਜਾਂ 1 ਘੰਟਾ 10 ਮਿੰਟ, ਅੱਜ ਪੂਰਾ 1.5 ਘੰਟਾ ਲੱਗ ਗਿਆ। ਤੇ ਹੁਣ ਚੱਲਦੇ ਆ ਘਰ ਨੂੰ ਆਪਾਂ ਸਿੱਧਾ। ਬਹੁਤ ਗਰਮੀ ਹੈ ਬਈ ਅੱਜ ਤਾਂ Italy 'ਚ। ਓਹੋ, ਭੱਜਣ ਦਾ ਕਾਹਦਾ ਗਿਆ ਮੈਂ, ਪਸੀਨੋ ਪਸੀਨੀ ਹੋ ਗਿਆ।
ਗਿੱਲਾ ਕਾਹਤੇ ਪਿਆ?
ਆ ਉੱਠ ਖੜਿਆ ਲੱਡੂ ਸਾਡਾ। ਆਈ, ਚਾਓ ਚਾਓ ਕਰੋ।
ਗਿੱਲਾ।
ਬਾਏ ਬਾਏ, ਹਾਂਜੀ।
ਗਿੱਲਾ ਕਾਹਤੇ?
ਕੁਕੂ।
ਗਿੱਲਾ ਕਾਹਤੇ?
ਉਹ ਗਿੱਲਾ ਪੁੱਤ, ਪਸੀਨਾ ਆਇਆ ਵਾ ਪਾਪਾ ਨੂੰ।
ਕੀ?
ਗਰਮੀ ਆਈ ਵੀ, ਗਰਮੀ।
ਪਸੀਨਾ ਕਿਆ ਹੁੰਦਾ?
ਓਕੇ, ਜਾ ਪਾਣੀ ਲੈ ਕੇ ਪਾਪਾ ਵਾਸਤੇ। ਤੋਤੇ ਫਿਰਤੇ।
ਹਾਂ,
ਹਾਂ, ਆ ਥੱਲੇ ਗਿਆ।
ਡੌਗੀ।
ਡੌਗੀ ਤੋਤਾ। Bello, brava. Bravissima, ਹੈਂ?
ਜਿਹਨੂੰ ਆਪਾਂ ਨਾਲ ਜੋੜ ਕੇ ਐਂ ਲੱਗ ਰਿਹਾ ਹੋਊਗਾ ਵੀ ਤੋਤਾ ਹੁੰਦਾ, ਇਹਨੂੰ ਉੱਪਰ ਨੂੰ ਲੈ ਕੇ ਜਾਂਦਾ ਹੁੰਦਾ।
ਹਾਂ।
ਹਨਾ, ਜਿਹਨੂੰ ਆਪਾਂ ਨਾਲ ਲਾ ਦਈਏ।
ਓਕੇ, ਹਾਂ, ਏਦਾਂ ਹੀ ਹੋਊਗਾ। ਚੱਲ ਹੁਣ ਕਰ। ਮੈਂ ਨਹੀਂ ਪੁੱਤ ਕੁਛ ਵੀ ਦੇਣਾ ਛਿੱਲ ਕੇ। ਪਾਪਾ ਹੁਣ ਚੱਲੇ ਆ ਮਾੜਾ ਜਿਹਾ ਬਾਹਰ ਘੁੰਮੀ ਘੁੰਮੀ ਕਰਨ। ਠੀਕ ਆ? ਮੰਮਾ ਦਿੰਦੀ ਆ, ਮੰਮਾ ਆ ਕੇ ਦਿੰਦੀ ਆ, ਠੀਕ ਆ? ਮੈਂ ਚੱਲਿਆ ਯਾਰ ਮਾੜਾ ਜਿਹਾ ਬਾਹਰ ਘੁੰਮਣ, ਇਹ ਤੰਗ ਕਰੀ ਜਾਂਦੇ ਮੈਨੂੰ। ਮੰਮਾ ਨੂੰ ਕਹਿ ਰਹੇ, ਮੰਮਾ ਦੇ ਦਿੰਦੀ, ਚੱਲ ਭੱਜ। ਮੈਂ ਇੱਥੇ ਆਪਣੇ ਫਰੈਂਡ ਦੇ ਘਰੇ ਆਇਆ ਸੀ ਮਾੜਾ ਜਿਹਾ, ਪਰ ਇੱਥੇ ਆਹ ਸਟੈਚੂ ਜਿਹਾ ਬਣਿਆ ਹੋਇਆ, ਮੈਂ ਦਿਖਾ ਦੇਵਾਂ ਤੁਹਾਨੂੰ ਕਿੰਨਾ ਸੋਹਣਾ ਲੱਗਦਾ। ਫੌਜੀ ਬਣਾਇਆ ਹੋਇਆ ਉੱਪਰ। ਇਹ ਵਰਲਡ ਵਾਰ ਦੇ ਟਾਈਮ ਦਾ ਬਣਾਇਆ ਹੋਇਆ ਬਾਈ। ਬਣਾਇਆ ਉਦਾਂ 1970 ਹੈ, 20/9/1970। ਸੋਹਣਾ ਆਲਾ ਦੁਆਲਾ ਯਾਰ ਇੱਥੇ ਦਾ ਵੀ। ਸਵੇਰੇ ਗਰਮੀ ਬਹੁਤ ਸੀ, ਹੁਣ ਮੀਂਹ ਆਉਣ ਨੂੰ ਤਿਆਰ ਹੋਇਆ ਵਾ। ਘੰਟੇ ਕੁ ਤੱਕ ਮੀਂਹ ਆ ਜਾਣਾ ਤਕਰੀਬਨ। ਤੇ ਇੱਥੇ ਮਾੜਾ ਜਿਹਾ ਇੱਕ ਦੋ ਕੰਮ ਜਿਹੇ ਕਰਨੇ ਤੇ ਦੁਕਾਨ ਜਾਣਾ ਸੀ ਇੱਕ ਤਾਂ, ਉਹਦੇ ਕਰਕੇ ਆਇਆ ਵਾ। ਇੱਕ ਆਪਣੇ ਫਰੈਂਡ ਨੂੰ ਮਿਲਣਾ ਸੀ ਇੱਥੇ ਯਾਰ। ਤੇ ਹੁਣ ਚੱਲਦੇ ਆਪਾਂ ਘਰ ਨੂੰ।
ਜਿੱਤ ਗਏ। ਇੰਡੀਆ ਜਿੱਤ ਗਈ, ਇੰਡੀਆ ਜਿੱਤ ਗਈ। World Cup ਜਿੱਤਿਆ, World Cup. ਗੱਲ ਹੈ ਕੋਈ?
ਇੰਡੀਆ ਜਿੱਤ ਗਈ ਹੈ ਵਰਲਡ ਕੱਪ ਦਾ ਫਾਈਨਲ ਮੈਚ, World Cup ਜਿੱਤ ਗਈ ਇੰਡੀਆ। ਤੇ ਹੁਣ ਚੱਲੇ ਆਂ ਬਾਹਰ ਪਾਰਟੀ ਸ਼ਾਰਟੀ ਕਰਨ, ਫਰੈਂਡ ਆ ਗਏ ਸਾਰੇ, ਤੇ ਤੁਹਾਨੂੰ ਮਿਲਦੇ ਆ ਥੋੜ੍ਹਾ ਬਾਹਰ ਜਾ ਕੇ। ਹਾਂ ਪੁੱਤ। ਲੋ, ਬਾਜ਼ਾਰ ਵੀ ਸਜ ਗਿਆ ਪੂਰਾ ਸ਼ਾਮ ਟਾਈਮ ਦਾ। ਫੇਸ ਤਾਂ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਜਿਉਂ ਜਿਉਂ ਰਾਤ ਹੋਈ ਜਾਣੀ, ਫੇਸ ਤਾਂ ਭਰੀ ਜਾਣਾ ਇਹ। ਆਹ ਚੱਲਦਾ ਆਪਣਾ ਦੂਆ ਬਲਦਾਂ ਵਾਲਾ ਖੂਹ, ਜਿਹੜਾ ਟਿੰਡਾਂ ਵਾਲਾ ਖੂਹ ਕਹਿ ਦਿੰਦੇ ਆ। ਅੱਜ ਚੱਲਦਾ ਮਿਲਿਆ ਇਹ। ਜਦੋਂ ਉਰੇ ਫੇਸ ਤਾਂ ਹੁੰਦਾ ਬੋਲਗਰੇ ਦੇ, ਇਹ ਲੋਕ ਜੇਕਰ ਆਪਾਂ ਗੁਰਦੁਆਰੇ 'ਚ ਮੱਥਾ ਟੇਕਣ ਜਾਂਦੇ ਹਾਂ, ਲੋਕ ਮੜੀਆਂ 'ਚ ਮੱਥਾ ਟੇਕਣ ਆਉਂਦੇ ਜ਼ਿਆਦਾਤਰ। ਉਹ ਸਾਹਮਣੇ ਮੜੀਆਂ ਨੇ ਇੱਧਰ। ਲੋ ਜੀ, ਪਾਰਟੀ ਸ਼ਾਰਟੀ ਕਰ ਲਈ ਆ ਹੁਣ ਬੰਦਿਆਂ ਨੇ, ਤੇ ਹੁਣ ਭੀੜ ਏ ਬਹੁਤ ਹੈ ਯਾਰ ਅੱਜ ਤਾਂ ਬੋਲਗਰੇ, ਬਹੁਤ ਭੀੜ ਅੱਜ ਤਾਂ। ਵਿੱਚੇ ਗੇਮਾਂ ਚੱਲਦੀਆਂ, ਵਿੱਚੇ ਝੂਟੇ ਆ, ਵਿੱਚੇ ਸਾਰਾ ਕੁਝ ਆ। ਚਲੋ ਚਲੋ ਵੀ ਦੀਵਾਲੀ ਵਾਲੇ ਪਟਾਕੇ ਚੱਲਣ ਲੱਗੇ ਆ ਇੱਥੇ ਹੁਣ। ਸਪੈਸ਼ਲੀ ਇਹਨੂੰ ਕਹਿ ਕੇ ਹਟੇ ਆਂ ਅਸੀਂ ਵੀ World Cup ਜਿੱਤ ਗਏ, ਵੀ ਪਟਾਕੇ ਚਲਾਓ ਤੁਸੀਂ ਹੁਣ। ਹੁਣ ਪਟਾਕੇ ਚਲਾਉਣ ਲੱਗੇ ਆ ਹੁਣ ਸਾਡੇ ਫਰਮਾਇਸ਼ ਤੇ।
ਤੇ ਮੂਹਰੇ ਤੈਨੂੰ।
ਹੈ ਨਾ, ਹੱਸਦੀ ਆ, ਹੱਸਦੀ ਆ ਪ੍ਰਭ ਹੁਣ। ਕੱਲ੍ਹ ਨੂੰ ਲੈਣੇ ਆਪਾਂ ਨੇ, ਅੱਜ ਹੁਣ ਦੇਖਣੇ ਆਪਾਂ ਨੇ ਬੰਬ ਵੱਜਦੇ, ਠੀਕ ਹੈ?
ਇੰਡੀਆ ਜਿੱਤਿਆ।
ਅੱਜ ਬੰਬ ਵੱਜਦੇ ਦੇਖਣੇ ਆਪਾਂ ਨੇ।
ਇੰਡੀਆ ਜਿੱਤਿਆ, ਪਟਾਕੇ ਚਲਾਉਣੇ।
ਹਾਂ, ਇਹ ਆ ਲੈ, ਬਣਾ ਤਾ।
ਜਿੱਤ ਗਿਆ, ਹੁਣ ਅਸੀਂ ਲੱਗੇ ਇੱਥੇ ਪਟਾਕੇ ਚਲਾਉਣ।
ਹਾਂ।
ਇੰਡੀਆ ਜਿੱਤਣ ਦੀ ਖੁਸ਼ੀ।
ਇੰਡੀਆ ਜਿੱਤਣ ਦੀ ਖੁਸ਼ੀ 'ਚ ਪਟਾਕੇ ਚੱਲਣ ਲੱਗੇ ਹੁਣ ਬਸ। ਮਾਮਾ ਮੀਆ, ਰੋਡ ਵੀ ਜਾਮ ਕਰੇ ਪਏ ਆ ਅੱਜ ਤਾਂ, ਇੰਨੀ ਭੀੜ ਆ ਜ਼ਿਆਦਾ ਯਾਰ। ਇੱਧਰ ਵੀ ਦੇਖੋ ਭੀੜ ਏ ਭੀੜ ਆ।
ਕੀ ਹਾਲ ਹੈ ਜੀ? ਇਹ ਇੰਡੀਆ World Cup ਨਹੀਂ ਜਿੱਤਿਆ ਬਾਈ, ਇਹ ਉਰੇ ਫੇਸ ਤਾਂ ਚੱਲ ਰਿਹਾ, ਉਹਦੇ ਕਰਕੇ ਵੀ ਭੀੜ ਆ ਥੋੜ੍ਹੀ ਜਿਹੀ। ਕੁਝ ਬੰਦੇ ਆਪਣੇ ਫਿਰ World Cup ਜਿੱਤੇ ਕਰਕੇ ਨਾ ਬਾਹਰ ਆ ਗਏ, ਉਹਦੇ ਕਰਕੇ ਥੋੜ੍ਹਾ ਰਸ਼ ਜ਼ਿਆਦਾ ਪੈ ਗਿਆ। ਜਲਾਤੋ ਤੇ ਦੇਖ ਲਓ ਬਾਈ, ਐਡੀ ਉਹ ਲਾਈਨ ਲੱਗੀ ਪਈ ਜੱਦੀ, ਉਹ ਲਾਈਨ ਟੁੱਟਦੀ ਓ ਨਹੀਂ। ਸਭ ਲੋਕ ਵੇਟ ਕਰ ਰਹੇ ਆ ਪਟਾਕਿਆਂ ਦੀ। ਹਾਂ, ਹੁਣ ਚੱਲਣੇ ਆ ਪਟਾਕੇ ਇੱਥੇ ਤਕਰੀਬਨ ਅੱਧਾ ਘੰਟਾ, ਅੱਧਾ। ਹਾਂ, ਹਜੇ ਥੱਲੇ ਥੱਲੇ ਟ੍ਰੇਲਰ ਸ਼ੁਰੂ ਕਰਿਆ ਹਾਲੇ ਤਾਂ ਇਹਨਾਂ ਨੇ, ਸਟਾਰਟ ਹਜੇ ਕਰਨੇ ਆ ਹਜੇ। ਲੋਕ ਦੇਖੋ, ਭੀੜ ਦੇਖੋ ਤੁਸੀਂ। ਹੋ ਗਏ ਬਾਈ ਸਟਾਰਟ। ਆਤਿਸ਼ਬਾਜ਼ੀ ਦੇਖੋ ਤੁਸੀਂ ਕਿੰਨੀ ਘੈਂਟ ਹੋਣੀ ਹੈ। ਇਹ World Cup ਜਿੱਤੇ ਇੰਡੀਆ ਨੇ। ਹਾਂ, ਵਾਓ ਯਾਰ, ਸੋ ਬਿਊਟੀਫੁਲ। ਪੂਰਾ ਬਾਈ ਅੱਧਾ ਘੰਟਾ ਚੱਲਣੇ ਆ ਇਹ, ਇਹ ਹੁਣ ਹੀ ਨਹੀਂ ਮੁੱਕਣੇ ਇਹ। ਓਹ ਮਾਈ ਗੌਡ। ਆ ਹੁਣ ਦੇਖੋ ਨਾ ਐਂਡ ਵਾਲਾ। ਹਾਂ, ਲਓ ਜੀ, ਹੁਣ ਨਵੀਂ ਆਈਟਮ ਆ ਗਈ। ਓਹੋ, ਓ ਮਾਈ ਗੌਡ, ਦੀਵਾਲੀ ਹੋ ਗਈ ਕਿਤੇ ਨਹੀਂ ਦੀਵਾਲੀ। ਥੱਲੇ ਲੋਕ ਦਿਖਾਵਾਂ ਤੁਹਾਨੂੰ, ਆਹ ਦੇਖੋ ਇੱਧਰ। ਆਹ ਤਾਂ ਜਿਹੜੇ ਰੋਡ ਤੇ ਖੜੇ ਉਹ ਹੈ, ਜਿਹੜੇ ਵਿੱਚ ਖੜੇ ਉਹ ਤੁਹਾਨੂੰ ਅੰਦਾਜ਼ਾ ਨਹੀਂ ਹੋਣਾ ਕਿੰਨੇ ਕੁ।
ਆ ਵਾਓ।
Oh, mamma mia, che bello! ਇਹਨੂੰ ਦੇਖਣ ਲਈ ਲੋਕ ਮਿਲਾਨ ਤੱਕ ਤੋਂ ਲੋਕ ਆਉਂਦੇ।
ਉਹ ਦੇਖੋ ਕਿੰਨਾ ਸ਼ਾਂਤ ਹੋ ਕੇ ਦੇਖ ਰਹੇ ਆ ਪਟਾਕਿਆਂ ਨੂੰ। ਜਮਾਂ ਹੀ ਸੁੰਨਸਾਨ, ਸਾਰੀਆਂ ਜਗ੍ਹਾਵਾਂ ਭਰੀਆਂ ਪਈਆਂ, ਸਾਰੀਆਂ ਟੋਟਲੀ। ਆਹ ਦੇਖੋ ਇੱਧਰ ਵੀ। ਪੂਰਾ ਘੰਟਾ ਹੋ ਗਿਆ, 1 ਘੰਟਾ। ਮੈਂ ਨਾ ਰਖਾਉਂਦਾ 1 ਘੰਟਾ ਬਾਈ। ਹੁਣ ਅਸੀਂ ਇਹ ਦੂਜੀ ਸਾਈਡ ਆ ਗਏ ਮੈਂ ਤੁਰ ਕੇ ਵੀ, ਤਕਰੀਬਨ 500-600 ਮੀਟਰ। ਤੇ ਪਟਾਕੇ ਲਗਾਤਾਰ ਉਦਾਂ ਹੀ ਚੱਲ ਰਹੇ ਤੇ ਲੋਕ ਉਦਾਂ ਹੀ ਖੜੇ ਆ ਬਾਈ, ਦੇਖ ਲਓ ਹਨਾ। ਤੁਹਾਨੂੰ ਇੱਧਰ ਦਿਖਾਵਾਂ, ਔਰ ਉਹਦੇ ਵਿੱਚ ਦਿਖਾਵਾਂ, ਦੇਖੋ ਇੱਧਰ। ਲਾਈਟਾਂ ਵੀ ਬੰਦ ਕਰਤੀ ਉਹਨਾਂ ਨੇ ਕੁਛ ਟਾਈਮ ਵਾਸਤੇ। ਨਿਆਣੇ ਪਤਾ ਨਹੀਂ ਕਿੱਥੇ ਖੜੇ ਆ। ਓ ਮਾਈ ਗੌਡ, ਸੋ ਬਿਊਟੀਫੁਲ ਯਾਰ। ਘੱਟੋ ਘੱਟ ਨਹੀਂ ਤਾਂ 5-10 ਹਜ਼ਾਰ ਯੂਰੋ ਦੀ ਗੇਮ ਆ ਬਾਈ ਇਹ, ਜਿਹੜਾ ਇੰਨਾ ਟਾਈਮ ਪਟਾਕੇ ਚੱਲ ਰਹੇ। ਆਹ ਦੇਖੋ ਇੱਧਰ ਕਿੰਨਾ ਇਕੱਠ ਹੈ। ਹੁਣ ਪਟਾਕਾ ਚੱਲੂਗਾ, ਲੋਕ ਪੈ ਕੇ ਦੇਖ ਰਹੇ ਥੱਲੇ। ਥੱਲੇ ਪਏ ਆ। ਆ ਵੀ ਮੈਂ ਤਾਂ ਖੋਏ ਗਏ। ਰਸਮ ਨਹੀਂ ਤਾਂ ਬੈਠੇ ਗਏ। ਦੇਖ ਰਹੇ ਮੈਂ ਦੇਖ ਰਹੇ ਹਾਂ।
ਇੱਥੇ ਆਪਾਂ ਲਾਗੇ ਖੜੇ।
ਓ ਇੰਡੀਆ World Cup ਜਿੱਤ ਗਿਆ। ਓ ਆ ਬੰਬ ਚਲਾ ਕੇ ਦੇਖ ਲਓ। ਆਓ ਇਹ ਐਂਡ ਵਾਲਾ ਆਉਣਾ ਆ, ਐਂਡ ਵਾਲੇ ਬਾਈ। ਇਹ ਆ ਪਟਾ ਕੇ ਦੇਖ ਤੂੰ। ਨਹੀਂ ਬਾਈ, ਬਹੁਤ ਤਕੜੇ ਬੰਬ ਚੱਲੇ ਆ ਬਾਈ, ਬਹੁਤ ਤਕੜੇ। ਇੱਕ ਘੰਟਾ ਮੈਂ ਨਾ ਰਹਾਉਂਦਾ, ਇੱਕ ਘੰਟਾ। ਠਾ ਠਾ ਮਾਮਾ, ਬੰਬ ਚੱਲੇ, ਤੂੰ ਗੋਦੀ 'ਚ ਵੜ ਜਾਣਾ ਜਦੇ। ਹੁਣ ਬਥੇਰੇ ਭੰਗੜੇ ਪਾਈ ਜਾਣਾ। ਚਲੋ ਜੀ, ਸਮਾਪਤੀ ਹੋ ਗਈ ਹੁਣ। ਤਾਂ ਲੋ ਚੱਲ ਪਏ ਕਰਨ।
ਹਾਂ ਤਾਂ ਖਤਮ ਹੋ ਗਏ ਹੁਣ ਹਨਾ, ਸਾਰੇ ਪਟਾਕੇ ਖਤਮ ਹੋ ਗਏ।
ਹੈਂ, ਖਤਮ ਹੋ ਗਏ। ਓਕੇ, ਹਾਂ, ਹੁਣ ਨੈਕਸਟ ਈਅਰ, prossimo anno, ਅਗਲੇ ਸਾਲ।
ਰਸਮ ਕਹਿੰਦੀ ਹੋਰ ਆਉਣੇ ਆ। ਮੇਰੇ ਪਾਪਾ ਨੇ ਹਨਾ ਮੈਨੂੰ ਹਨਾ ਬਹੁਤ ਜ਼ਿਆਦਾ ਖਿਡੌਣੇ ਲੈ ਕੇ ਦੇਣੇ ਆ। ਮੇਰੇ ਪਾਪਾ ਨੇ ਪ੍ਰੋਮਿਸ ਕੀਤਾ। ਤੇ ਕੱਲ ਨੂੰ ਮੈਂ ਹੋਰ ਝੂਟੇ ਲੈਣੇ।
ਓਕੇ, ਬਰਾਵਾ। ਓਕੇ, ਹਾਂਜੀ,
ਪਾਪਾ, ਕੱਲ ਨੂੰ ਵੀ ਆਉਣਾ ਆਪਾਂ ਨੇ।
ਕੱਲ੍ਹ ਵੀ ਆਉਣਾ ਪੁੱਤ।
ਯੇ ਪਟਾਕੇ।
ਜੈ ਹਾਂ, andiamo। ਦੁਨੀਆ ਦੇਖੋ ਤੁਸੀਂ, ਮਿਲਾਨ ਤੱਕ ਦੀ ਪਹੁੰਚੀ ਵੀ ਹੈ ਇੱਥੇ। ਮਿਲਾਨ ਤੱਕ ਤੋਂ ਲੋਕ ਪਹੁੰਚੇ ਹੋਏ ਆ। ਇੰਨਾ ਜ਼ਿਆਦਾ ਇਕੱਠ ਅੱਜ।
ਮਾਫੀ ਹੋ ਗਈ।
ਸਮਾਪਤੀ ਹੋ ਗਈ ਪੁੱਤ, ਹਾਂ।
ਮਾਫੀ।
ਤੇ ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ ਵੀਰੋ, ਤੇ ਮਿਲਦੇ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ ਵਿੱਚ। ਉਹਦੇ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।